ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ। ਸਵਾਗਤ ਕਰਦੇ ਤੁਹਾਡੇ ਆਪਣੇ YouTube channel kabaddi culture ਤੇ। ਮਿੱਤਰੋ, ਹਾਜ਼ਰ ਹਾਂ ਤੁਹਾਡੇ ਸਾਹਮਣੇ ਕਬੱਡੀ ਦੀ ਇੱਕ ਨਵੀਂ ਅਪਡੇਟ ਦੇ ਨਾਲ। ਅੱਜ ਹੋਣ ਵਾਲੇ ਤਕੜੇ ਕਬੱਡੀ ਕੱਪਾਂ ਦੇ ਤੇ ਵਜਨੀ ਮੈਚਾਂ ਬਾਰੇ ਕਰਦੇ ਹਾਂ ਗੱਲ। ਮਿੱਤਰੋ, ਅੱਜ ਪਹਿਲਾ ਕੱਪ ਆ ਚਨਾਰਥਲ ਕਲਾਂ, ਜ਼ਿਲ੍ਹਾ ਫਤਿਹਗੜ੍ਹ, ਜਿੱਥੇ ਮਿੱਤਰੋ ਅੱਜ 32, 37 ਤੇ 42 ਕਿਲੋ ਦੇ ਮੈਚ ਹੋਣਗੇ। ਇੱਥੇ ਪਹਿਲਾ ਇਨਾਮ ਲੱਖ ਤੇ ਦੂਜਾ ਇਨਾਮ 75,000 ਆ, ਜਿੱਥੇ ਬੈਸਟਾਂ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਅੱਜ ਮਿੱਤਰੋ ਇੱਥੇ ਵਜਨੀ ਕਬੱਡੀ ਖਿਡਾਰੀਆਂ ਦੇ ਸਾਰੇ ਮੈਚ ਹੋਣਗੇ। ਬਾਕੀ ਇਹਦੀ ਅਪਡੇਟ ਆਪਾਂ ਕੱਲ੍ਹ ਨੂੰ ਦੇਵਾਂਗੇ। ਤੇ ਨਾਲ ਹੀ ਕੋਟ ਖਾਂ ਮੁਹੰਮਦ ਦਾਤਾਰਪੁਰ, ਜ਼ਿਲ੍ਹਾ ਗੁਰਦਾਸਪੁਰ, ਉੱਥੇ ਮਿੱਤਰੋ ਅੱਜ 35 ਕਿਲੋ ਦੇ ਮੁਕਾਬਲੇ ਹੋਣਗੇ। ਤੇ ਪਹਿਲਾ ਇਨਾਮ 3100 ਤੇ ਦੂਜਾ ਇਨਾਮ 2100 ਹੈ। ਨਾਲ ਹੀ 50 ਕਿਲੋ ਦਾ ਪਹਿਲਾ ਇਨਾਮ 4100 ਤੇ ਦੂਜਾ ਇਨਾਮ 3100 ਹੈ। ਤੇ 70 ਕਿਲੋ ਦਾ ਮਿੱਤਰੋ ਕਲੱਬਾਂ ਦੇ ਮੈਚ ਹੋਣਗੇ। ਇੱਥੇ ਪਹਿਲਾ ਇਨਾਮ 10,000 ਤੇ ਦੂਸਰਾ ਇਨਾਮ 8100। ਬੈਸਟਾਂ ਨੂੰ ਇੱਥੇ ਸਰਪ੍ਰਾਈਜ਼ ਰੱਖੇ ਗਏ ਨੇ। ਨਾਲ ਹੀ ਮਿੱਤਰੋ ਕੱਲ੍ਹ ਨੂੰ ਇੱਥੇ ਸਿਰੇ ਸਿਰੇ ਦੇ ਚਾਰ ਕਲੱਬਾਂ ਦੇ ਮੈਚ ਹੋਣਗੇ। ਇੱਥੇ ਪਹਿਲਾ ਇਨਾਮ 61,000 ਤੇ ਦੂਜਾ ਇਨਾਮ 51,000 ਹੈ। ਬੈਸਟ ਰੇਡਰ ਤੇ ਜਾਫੀ ਲਈ 21-21 ਹਜ਼ਾਰ ਰੁਪਏ। ਚਾਰ ਕਲੱਬਾਂ ਨੇ ਮਿੱਤਰੋ: ਰਾਮਾ ਨਾਟਕ ਕਲੱਬ ਕੋਟ ਖਾਂ ਮੁਹੰਮਦ, ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ, ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਨੜਾਵਾਲੀ, ਬਾਬਾ ਯੋਗਰਾਜ ਸਿੰਘ ਕਬੱਡੀ ਕਲੱਬ ਚੀਮਾ ਕੋਟ। ਸਿਰੇ ਦਾ ਸੋ ਮੈਚ ਹੋਵੇਗਾ ਮਿੱਤਰੋ ਤੇ ਨਾਲ ਹੀ ਲਾਈਵ ਚੱਲੇਗਾ ਇਸ ਦਾ ਪੰਜਾਬ 7 ਟੀਵੀ ਤੇ। ਤੇ ਸੁੱਖ ਨਾਲਾ 'ਚ ਵੀ ਲੱਗਣੀਆਂ ਰੌਣਕਾਂ ਮਿੱਤਰੋ, ਜਿੱਥੇ 55 ਕਿਲੋ ਤੇ ਅੱਜ 35 ਕਿਲੋ ਦੇ ਮੁਕਾਬਲੇ ਹੋਣਗੇ। 55 ਕਿਲੋ ਦਾ ਪਹਿਲਾ ਇਨਾਮ 7100 ਅਤੇ ਦੂਜਾ ਇਨਾਮ 6100 ਹੈ। ਨਾਲ ਹੀ 35 ਕਿਲੋ ਦਾ ਪਹਿਲਾ ਇਨਾਮ 5100 ਤੇ ਦੂਸਰਾ ਇਨਾਮ 4100 ਹੈ। ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ ਮਿੱਤਰੋ। ਬਾਕੀ ਇੱਥੇ ਤਿੰਨ ਖਿਡਾਰੀ ਬਾਹਰੋਂ ਓਪਨ ਦੇ, ਪਹਿਲਾ ਇਨਾਮ 41,000 ਅਤੇ ਦੂਸਰਾ ਇਨਾਮ 31,000। ਬੈਸਟ ਰੇਡਰ ਤੇ ਜਾਫੀ ਲਈ ਸਰਪ੍ਰਾਈਜ਼ ਰੱਖੇ ਗਏ ਨੇ। ਲਾਈਵ ਆਉਣਾ ਮਿੱਤਰੋ ਕਬੱਡੀ 4K ਤੇ ਚੱਲੇਗਾ। ਦੁਆਰੇਆਣੇ ਚ ਅੱਜ ਮਿੱਤਰੋ ਲਾਸਟ ਦਿਨ ਆ, ਜਿੱਥੇ ਕਬੱਡੀ ਓਪਨ ਦਾ ਪਹਿਲਾ ਇਨਾਮ 51,000 ਹੈ, ਨਾਲ ਕੱਪ ਤੇ ਦੂਸਰਾ ਇਨਾਮ 41,000 ਹੈ, ਜਿੱਥੇ ਮਿੱਤਰੋ ਬੈਸਟਾਂ ਨੂੰ 51-5100 ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਕਬੱਡੀ ਓਪਨ ਦੀਆਂ ਪਹਿਲੀਆਂ 32 ਟੀਮਾਂ ਇੰਟਰ ਹੋਣਗੀਆਂ। ਦੂਜੇ ਮੁਕਾਬਲੇ ਮਿੱਤਰੋ ਅੱਜ ਹੋ ਚੁੱਕੇ ਨੇ ਇੱਥੇ। ਬਹੁਤ ਵਧੀਆ ਕਬੱਡੀ ਕੱਪ ਅੱਜ ਦੇ ਦਿਨ ਦਾ ਓਪਨ ਦਾ। ਨਾਲ ਹੀ ਕਾਨਿਆਂਵਾਲੀ, ਜ਼ਿਲ੍ਹਾ ਮੁਕਤਸਰ ਆ ਮਿੱਤਰੋ, ਜਿੱਥੇ ਅੱਜ ਮੈਚ ਸਟਾਰਟ ਹੋਣਗੇ, ਜਿੱਥੇ 55 ਕਿਲੋ ਦਾ ਪਹਿਲਾ ਇਨਾਮ 5100 ਤੇ ਦੂਸਰਾ ਇਨਾਮ 3100 ਹੈ। ਤੇ ਨਾਲ ਹੀ ਕਬੱਡੀ 36 ਕਿਲੋ ਦਾ ਪਹਿਲਾ ਇਨਾਮ 3100 ਤੇ ਦੂਸਰਾ ਇਨਾਮ 2100 ਹੈ। ਤੇ 78 ਕਿਲੋ ਦਾ ਪਹਿਲਾ ਇਨਾਮ 14,000 ਤੇ ਦੂਸਰਾ ਇਨਾਮ 9000 ਰੱਖਿਆ ਗਿਆ। ਤੇ ਨਾਲ ਹੀ ਪਿੰਡ ਹਰਿਆਊ 'ਚ 40 ਕਿਲੋ ਵਜਨੀ ਕਬੱਡੀ ਖਿਡਾਰੀਆਂ ਲਈ ਹੈ। ਪਹਿਲਾ ਇਨਾਮ 4100 ਤੇ ਦੂਸਰਾ ਇਨਾਮ 3100 ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਰੇਂਜਰ ਸਾਈਕਲ ਦਿੱਤੇ ਜਾਣਗੇ। ਨਾਲ ਹੀ ਕਬੱਡੀ ਕੱਪ ਬੁੱਟਰ ਦਾ, ਜਿੱਥੇ ਕਬੱਡੀ 45 ਕਿਲੋ ਦਾ ਪਹਿਲਾ ਇਨਾਮ 5100, ਦੂਸਰਾ ਇਨਾਮ 4100 ਹੈ। ਕਬੱਡੀ 35 ਕਿਲੋ ਦਾ ਪਹਿਲਾ ਇਨਾਮ 4100 ਤੇ ਦੂਸਰਾ ਇਨਾਮ 3100 ਹੈ। ਮਿੱਤਰੋ, ਅੱਜ ਓਪਨ ਬਾਰੇ ਜਿੰਨੀ ਕੁ ਆਪਾਂ ਨੂੰ ਵਜਨੀ ਕਬੱਡੀ ਖਿਡਾਰੀਆਂ ਦੇ ਮੈਚਾਂ ਬਾਰੇ ਅਪਡੇਟ ਮਿਲੀ, ਆਪਾਂ ਸਾਰੀ ਦਿੱਤੀ ਹੈ। ਜੇ ਕੋਈ ਓਪਨ ਦਾ ਕੋਈ ਹੋਰ ਤਕੜਾ ਟੂਰਨਾਮੈਂਟ ਹੋਇਆ ਜਾਂ ਸ਼ੋਅ ਮੈਚ ਹੋਇਆ, ਤਾਂ ਆਪਾਂ ਤੁਹਾਡੇ ਤੱਕ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਜੇਕਰ ਤੁਹਾਨੂੰ ਆਪਣੀ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਆਪਣੀ ਵੀਡੀਓ ਨੂੰ ਮਿੱਤਰੋ ਲਾਈਕ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਨਾਲ ਹੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਜੋ ਕਬੱਡੀ ਦੀ ਆਉਣ ਵਾਲੀ ਹਰ ਇੱਕ ਅਪਡੇਟ ਆਪਾਂ ਤੁਹਾਡੇ ਤੱਕ ਪਹੁੰਚਾ ਸਕੀਏ। ਸਾਰੇ ਜਿਉਂਦੇ ਵਸਦੇ ਰਹੋ ਜੀ, ਧੰਨਵਾਦ।